ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੋ ਗੱਲ ਕਰਦੇ ਆਂ ਭਾਨੇ ਕਾਣੇ ਸਿੱਧੂ ਦੇ ਕਾਣਾ ਮੈਨੂੰ ਤਾਂ ਕਹਿੰਨੀ ਹੈ ਕਿ ਮੈਂ ਤਾਂ ਜਿੰਨੀਆਂ ਵੀ ਪਿਕਚਰਜ਼ ਦੇਖੀਆਂ ਆਂ ਆਈਆਂ ਦਾ ਮੂੰਹ ਇੱਕ ਅੱਖ ਤਾਂ ਉਹ ਤੇ ਕਾਏ ਪੂਰਾ ਮਤਲਬ ਜਿਹੜਾ ਚਿਹਰਾ ਨਾ ਉਹਦੇ ਉੱਪਰ ਕੋਈ 마ਸੂਮੀਅਤ ਹੈ ਨਹੀਂ ਕੋਈ ਡੀਸੈਂਟ ਲੁੱਕ ਨਹੀਂ ਹੈ ਬਿਲਕੁਲ ਵਹੀਅਤ ਕੁੰਡਾ ਕਰਦੀ ਤੇ ਬਦਮਾਸ਼ੀ ਦੀ ਛਾਪ ਉਹਦੇ ਬੁੱਥੇ ਤੇ ਲੱਗੀ ਹੈ ਲੱਖਸਾਧਾਨ ਨੇ ਇੱਕ ਬਿਆਨ ਦਿੱਤਾ ਹੈ ਕਹਿੰਦਾ ਹੈ ਕਿ ਕੁੱਟਿਆ ਆਪਾਂ ਨੇ ਨੂੰ ਬਹੁਤ ਬੜਾ ਸੀਮਾ ਪੰਜਾਬ ਦੇ ਭਗਵੰਤ ਮਾਨ ਜੀ ਉਹਨਾਂ ਨੇ ਵੀਡੀਓ ਕਾਲ ਕੀਤੀ ਹੈ ਜੀ ਪੁਲਸ ਵਾਲ ਨੂੰ ਦਿਖਾਓ ਜੀ ਮੈਨੂੰ ਕਿਵੇਂ ਕੁੱਟ ਰਿਹਾ ਮੈਨੂੰ ਦਿਖਾਓ ਬੜੇ ਲੋਕਾਂ ਨੇ ਨਿਸ਼ਚਿਤ ਕਿਹਾ ਭਗਵੰਤ ਮਾਨ ਨੇ ਚੰਗਾ ਨਹੀਂ ਕੀਤਾ ਜੀ ਭਗਵੰਤ ਨੇ ਤੁਸੀਂ ਦੇਖੀ ਹੈ ਤੁਹਾਡੇ ਕੋਲ ਸਬੂਤ ਹੈ ਕਿ ਭਗਵੰਤ ਮਾਨ ਨੇ ਵੀਡੀਓ ਕਾਲਿੰਗ ਕੀਤੀ ਹੈ ਉਹ ਬੰਦਾ ਸੀਐਮ ਆ ਪੰਜਾਬ ਦਾ ਉਹ ਵੀ ਜੇ ਲੱਲੂ ਪੰਜੇ ਨੂੰ ਦੇਖੋਗੇ ਵੀ ਦੱਸੋ ਜੀ ਕਿਵੇਂ ਕੁੱਟਦੇ ਹੋ ਦਿਖਾਓ ਜੀ ਮੈਨੂੰ ਸੋ ਲੱਖਾ ਸਦਾਣਾ ਬਹੁਤ ਹੀ ਗਲਤ ਬਲੇਮ ਲਾ ਰਿਆ ਆਪਣੇ ਮਨਕਰਨ ਸਟੋਰੀਆਂ ਕੋਈ ਪ੍ਰੂਫ ਨਹੀਂ ਉਹਨਾਂ ਕੋਲ ਵੀਡੀਓ ਕਾਲਿੰਗ ਦਾ ਉਹ ਬੋਲ ਰਿਹਾ ਤੁਸੀਂ ਭੋਲੀ ਭਾਲੀ ਮਾਸੂਮ ਜਨਤਾ ਉਤੇ ਟਰਸਟ ਕਰ ਰਹੇ ਹੋ ਦੂਜੀ ਗੱਲ ਜਦੋਂ ਆਪਣੇ ਘਰ ਦੇ ਵਿੱਚ ਕਚਹਿਰੀਆਂ ਲਾਨ ਲੱਗੇ ਲੋਕਾਂ ਨੂੰ ਬੁਲਾਉਣ ਲੱਗੇ ਜੀ ਪੈਸੇ ਦਿਵਾਨੇ ਆ ਇਹ ਪੈਸੇ ਦਿਵਾਨਣ ਵਾਲੇ ਕੰਮ ਕਿਉਂ ਮਿਲਿਆ ਇਹਨਾਂ ਨੂੰ ਪੁਆਇੰਟ ਵੀ ਨੋਟਡ ਪੈਸੇ ਦਿਵਾਨਣ ਵਾਲਾ ਹੀ ਧੰਦਾ ਕਿਉਂ ਅਪਯੋਗ ਕੀਤਾ ਗਿਆ ਪੰਜਾਬ ਦੇ ਵਿੱਚ ਹੋਰ ਕੋਈ ਕੰਮ ਹੈ ਨਹੀਂ ਬਹੁਤ ਕੰਮ ਆ ਪੰਜਾਬ 'ਚ ਕਰਨ ਵਾਲੇ ਸਿਰਫ ਲੋਕਾਂ ਦੇ ਪੈਸੇ ਦਿਵਾਣੇ ਆ ਕਿਉਂਕਿ ਅੰਦਰੋਂ ਵਿੱਚੋਂ ਗੱਲ ਤਾਂ ਹੈ ਕਿ ਪੈਸੇ ਦਿਵਾਵਾਂਗੇ ਤਾਂ ਕਮਿਸ਼ਨ ਲਾਵਾਂਗੇ ਇਹਨਾਂ ਨਾਲ ਇਹਨਾਂ ਦਾ ਰੋਜ਼ਗਾਰ ਚੱਲਦਾ ਹੁਣ ਜਿਹੜਾ ਪਹਾਨਾ ਸਿੱਧੂ ਲਾ ਲਓ ਲੱਖਾ ਸਦਾਣਾ ਲਾ ਲਓ ਇਹ ਲੋਕਾਂ ਦੀ ਸੋਚ ਆ ਵੀ ਸਿਰਫ ਪਬਲਿਕ ਨੂੰ ਪਹਿਲੇ ਆਪਣੇ ਮਗਰ ਲਾਵਾਂਗੇ ਤਾਂ ਇਹ ਕੰਮ ਕਰੇ ਪਬਲਿਕ ਤਾਂ ਸਾਡੀ ਹੈ ਹੀ ਪਹਿਲੇ ਭੋਲੀ ਜੇ ਸਾਡੇ ਲੋਕ ਇੰਨੇ ਭੋਲੇ ਨਾ ਹੁੰਦੇ ਤਾਂ ਸਰਸੇ ਵਰਗੇ ਰਾਮ ਰਹੀਮ ਬਾਬੇ ਪੈਦਾ ਹੁੰਦੇ ਸੋ ਬਾਸ਼ ਇਹਨਾਂ ਨੇ ਕੀ ਕਰਨਾ ਬਿੱਲਾ ਹੁਣ ਕਿਸੇ 파ਟੀ ਨਾਲ ਕੇ ਸੀਟ ਲੈ ਲਈ ਐਮਪੀ ਐਮ ਐਲਏ ਬਣ ਜੀ ਅਸੀਂ ਵੀ ਤੇ ਕੱਲ ਨੂੰ ਸ਼ਾਇਦ ਫਿਊਚਰ 'ਚ ਅਸੀਂ ਵੀ ਸੀਐਮ ਬਣ ਜਾਗੇ ਜਿੰਨਾ ਲੋਕਾਂ ਨੇ ਗੁੰਡਾ ਕਰਦੀ ਬਦਮਾਸ਼ੀ ਕਰਕੇ ਆਪਣੇ ਘਰ ਤੋਰੇ ਹੋਣ ਰੋਟੀ ਪਾਣੀ ਛੱਕੀ ਹੋਵੇ ਫੁਲਕੇ ਜਿਨ੍ਹਾਂ ਦੇ ਬਦਮਾਸ਼ੀਆਂ ਤੇ ਚੱਲੇ ਹੋਣ ਇਦਾਂ ਦੇ ਬੰਦੇ ਨੂੰ ਆਪਣੇ ਤੁਸੀਂ ਸਿਰ ਦਾ ਤਾਜ ਬਣਾ ਲਓਗੇ ਸਹੀ ਗੱਲ ਲੱਖੇ ਸਿਧਾਣੀ ਦੀ ਗੈਂਗਸਟਰ ਸੀ ਇਹ ਪਹਿਲੇ ਠੀਕ ਹੈ ਅੱਜ ਵੱਡੇ-ਵੱਡੇ ਗੱਲਾਂ ਕਰਦਾ ਇਹਨੂੰ ਪੁੱਛੋ ਵੀ ਜਿਹੜੇ ਐਡਾ ਮਹਿਲ ਵਰਗੀ ਕੋਠੀ ਪਾ ਕੇ ਬੈਠੇ ਦਾ ਹਿਸਾਬ ਦੇਗਾ ਜਿਹਦੇ ਕੋਲ ਜ਼ਮੀਨ ਆ ਕਿੰਨੀ ਫੈਮਿਲੀ ਵਿੱਚੋਂ ਆਈ ਹੈ ਕਿੰਨੇ ਨੇ ਗੈਂਗਸਟਰ ਦੇ ਵਿੱਚੋਂ ਬਣਾਈ ਹੈ ਉਹਦਾ ਹਿਸਾਬ ਦੇਗਾ ਅੱਜ ਇਹ ਦੁੱਧ ਦੇ ਤੁਲੇ ਤੇ شریف ਬੰਦੇ ਸਮਾਜ ਨੂੰ ਦਿਖਾਰੇ ਬੇਸੀ ਤਾਂ ਬੜੇ شریفਾ ਜੀ ਬਹੁਤ ਲੱਖ ਸਦਾਨਾ ਪੂਰਾ ਜ਼ੋਰ ਲਾ ਰਿਆ ਜੀ ਭਾਨੇ ਨੂੰ ਕੁੱਟਤਾ ਬੁਖਾਰ ਹੋ ਗਿਆ ਭਾਨੇ ਨੂੰ ਆਏਗਾ ਹੁਣ ਕਹਿੰਦੇ ਜੀ ਭਾਨਾ ਸਿੱਧੂ ਦੀ ਬੇਲ ਹੋ ਗਈ ਸੀ ਪਰ ਨੈਕਸਟ ਦਿਓ ਤੇ ਚਾਰਜ ਲੱਗ ਗਿਆ ਚੈਨ ਸਨੈਚਿੰਗ ਦਾ ਕਹਿੰਦੇ ਆ ਜੀ ਪਾਣਾ ਸਿੱਧੂ ਦੇ ਮੈਂ ਵਕੀਲ ਦੇ ਵੀ ਇੰਟਰਵਿਊ ਸੁਣੀ ਆ ਵੀ ਜੀ ਡੁਪਲੀਕੇਟ ਐਫ ਆਈ ਆਰ ਸੀ ਠੀਕ ਐ ਹੁਣ ਚੈਂਸ ਨੈਚਿੰਗ ਦਾ ਵਿਉਧ ਉੱਤੇ ਪਤਾ ਮੈਨੂੰ ਚੈਂਸ ਨੈਚਿੰਗ ਦਾ ਕੋਈ ਪੁਰਾਣਾ ਕੇਸ ਸੀ ਉਹ ਵੀ ਆ ਗਿਆ ਸਾਹਮਣੇ ਦੇਖੋ ਮੈਂ ਇਹ ਨਹੀਂ ਕਹਿੰਦੀ ਮੈਂ ਵੀ ਕੋਈ ਡਾਕੂਮੈਂਟਸ ਨਹੀਂ ਦੇਖੇ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਵੀ ਦੇਖਿਆ ਹਾਂ ਹੁਣ ਚੈਂਸ ਨੈਚਿੰਗ ਕੀਤੀ ਆ ਯਾ ਹਾ ਹੁਣ ਰਿਸ਼ਵਤ ਮੰਗੀ ਆ ਨਹੀਂ ਮੇਰੇ ਕੋਲ ਵੀ ਕੋਈ ਸਬੂਤ ਨਹੀਂ ਆ ਮੈਂ ਵੀ ਤੁਹਾਡੇ ਵਰਗੀ ਆਮ ਜਨਤਾ ਐ ਪਰ ਪੁਆਇੰਟਸ ਆ ਮੇਰੇ ਕੋਲ ਕੁਝ ਉਹ ਇਹ ਕਿ ਤੁਸੀਂ ਕਾਨੂੰਨ ਨੂੰ ਹੱਥ ਲੈ ਕੇ ਪਹਿਲੇ ਇਦਾਂ ਦੇ ਕੰਮ ਕਰਦੇ ਕਿਉਂ ਕਿ ਬਾਅਦ ਕਾਨੂੰਨ ਤੁਹਾਡੇ ਉੱਪਰ ਕੁਝ ਝੂਠੇ ਅਲੀਕੇਸ਼ਨ ਲਾ ਕੇ ਤੁਹਾਡੇ ਛਿੱਤਰ ਪ੍ਰੇਡ ਕਰੇ ਮੰਨ ਲਿਆ ਜੀ ਪਹਿਲਾਂ ਵੀ ਝੂਠਾ ਹੋਣਾ ਚਾਂਸ ਨੈਚਿੰਗ ਵੀ ਝੂਠੀ ਹੋਣੀ ਆ ਪਰ ਛਿੱਤਰ ਪ੍ਰੇਡ ਤਾਂ ਹੋ ਰਹੀ ਆ ਨਾ ਹੁਣ ਜੇ ਛਿੱਤਰ ਪ੍ਰੇਡ ਹੋ ਰਹੀ ਆ ਉਹਦਾ ਵੀ ਸਾਡੇ ਕੋਲ ਸਬੂਤ ਨਹੀਂ ਕੀ ਤੁਹਾਡੇ ਕੋਲ ਕਿਸੇ ਕੋਲ ਵੀ ਜੇ ਮੈਂ ਕਹਦਾ ਤੇ ਭਾਨ ਨੂੰ ਬੜਾ ਕੁੱਟਿਆ ਜਦੋਂ ਠੰਡਾ ਪਾਣੀ ਪਾ ਕੇ ਬੁਖਾਰ ਛਡਾਤਾ ਮੈਂ ਤਾਂ ਦੇਖਿਆ ਹੀ ਨਹੀਂ ਜਦ ਮੈਂ ਪੁਲਿਸ ਨੂੰ ਪਾਨੇ ਨੂੰ ਕੁੱਟਦੇ ਨਹੀਂ ਦੇਖਿਆ ਤੇ ਮੈਂ ਕਿਦਾਂ ਇਹ ਬਿਆਨ ਕਹਦਾ ਪਾਨੇ ਨੂੰ ਕੁੱਟ ਪਈ ਆ ਗੱਲ ਹੱਕ ਤੇ ਸੱਚ ਦੀ ਕਰੂੰਗੀ ਪਰ ਲੱਖਾਂ ਸਦਾਨਾ ਕੁਝ ਗੱਲਾਂ ਝੂਠੀਆਂ ਫੁਲਾ ਰਿਆ ਕਿ ਸੀਐਮ ਦਾ ਫੋਨ ਗਿਆ ਨਾ ਇਹ ਗੱਲ ਬਿਲਕੁਲ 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 ਗਲਤ ਹੈ ਤੁਸੀਂ ਘਰਾਂ ਚ ਕਚਹਿਰੀਆਂ ਲਾਉਂਗੇ ਪੈਸੇ ਕਿਸੇ ਦੇ ਫਸੇ ਆ ਮਰੇ ਆ ਕਿਸੇ ਏਜੰਟ ਨੇ ਧੋਖਾ ਕੀਤਾ ਤਾਂ ਪੁਲਿਸ ਕਾਦੇ ਵਾਸਤੇ ਆ ਕੋਰਟ ਕਚਹਿਰੀਆਂ ਕਾਦੇ ਵਾਸਤੇ ਆ ਜੇ ਅੱਜ ਐਨਆਰਕੇ ਬੰਦੇ ਜਾਂ ਮੇਰੇ ਵਰਗੇ ਬੰਦੇ ਜਾਂ ਹੋਰ ਖੜੇ ਹੋ ਜਾਣ ਕਿ ਅਸੀਂ ਕਰਦੇ ਹਾਂ ਜੇ ਆਹ ਕੰਮ ਅਸੀਂ ਆਪਣੇ ਹੱਥ ਚ ਲੈਣੇ ਮੈਂ ਬਦਮਾਸ਼ੀ ਧਮਕੀ ਦੇ ਦਮ ਤੇ ਮੈਂ ਮੈਂ ਦਵਾਨਾ ਜੀ ਪੈਸੇ ਇਹ ਤਾਂ ਕਾਨੂੰਨ ਨੂੰ ਹੱਥ ਜੀ ਸਿਆਣੇ ਬਣੋ ਕਾਨੂੰਨ ਨੂੰ ਹੱਥ ਚ ਲੈਣ ਵਾਲੀ ਗੱਲ ਹੋ ਗਈ ਆ ਸਿਆਣੇ ਸਿਆਣੇ ਬਣ ਕੇ ਸੋਚੋ ਤੇ ਜਦੋਂ ਆਪ ਕਾਨੂੰਨ ਨੂੰ ਹੱਥ ਲਾਵਾਂਗੇ ਆਫਕੋਰਸ ਸਾਡੇ ਖੇਤਰ ਪਰੇਡ ਤਾਂ ਹੋਏਗੀ ਤੁਸੀਂ بڑے ਕੰਮ ਮੈਂ ਹੋਰ ਪੰਜਾਬ ਦੇ ਵਿੱਚ ਕਰਨ ਵਾਲੇ ਤੁਸੀਂ ਉਦਾਂ ਦੇ ਕੰਮ ਕਿਉਂ ਨਹੀਂ ਕਰਦੇ ਤੁਸੀਂ ਪੈਸਿਆਂ ਵਾਲੇ ਕੰਮ ਨੂੰ ਕਿਉਂ ਭੱਜਦੇ ਹੋ ਕੀ ਕੋਈ ਕਮਿਸ਼ਨ ਮਿਲਦਾ ਤਾਂ ਨੌਕਮਾ ਦੇ ਵਿੱਚੋਂ ਭੋਲੀ ਪਾਲੀ ਗਰੀਬ ਮਾਸੂਮ ਜਨਤਾ ਤੁਸੀਂ ਉਹ ਤਾਂ ਪਹਿਲੇ ਵਕਤ ਤੇ ਮਾਰੇ ਆ ਕੁਛ ਗਰੀਬ ਲੋਕ ਤੁਸੀਂ ਉਹਨਾਂ ਨੂੰ ਹੋਰ ਮਾਰੀ ਜਾਂਦੇ ਹੋ ਸੋ ਭਲਾ ਗੁੰਡਾਗਰਦੀ ਬਦਮਾਸ਼ੀ ਧੱਕੇ ਨਾਲ ਵੀ ਕੋਈ ਪੈਸੇ ਕਢਾ ਸਕਿਆ ਕਿਸੇ ਤੋਂ ਤੁਸੀਂ ਆਪ ਸੋਚੋ ਉਹ ਮੰਗੋ ਮੱਠ ਗਿਆ ਸੀ ਨਾ ਕੁੱਲੜ ਪੀਜਾ ਵਾਲਿਆਂ ਦੇ ਕਿੰਦਾ ਧਮਕੀਆਂ ਦਿੰਦਾ ਸੀ ਕਿ 50000 ਰੁਪਏ ਰੱਖ ਦੇ ਮੈਂ ਸਾਰਾ ਮਾਮਲਾ ਰਫਾ ਦਾਫਾ ਕਰ ਦੂੰ ਅਗਲੇ ਲੈਸਸੀ ਟੀਵੀ 'ਚ ਫੜਿਆ ਸਾਰੀ ਰਿਕਾਰਡਿੰਗਲੀ ਕੀਤੀ ਅੱਜ ਕਿੱਥੇ ਵਾਂਗੂ ਮੱਠ ਬਿਹਾਈਂਡ ਦਬਾਰ ਕਿਉਂਕਿ ਮਾਸੂਮ ਜੇ ਬੱਚੇ ਦਾ ਕਤਲ ਕਰਤਾ ਸਿਰਫ ਪਬਲਿਸਿਟੀ ਸਟੰਟ ਲੈਣ ਵਾਸਤੇ ਬਲਕਿ ਉਹ ਬੱਚੇ ਨੇ ਬੇਅਦਬੀ ਕੀਤੀ ਵੀ ਨਹੀਂ ਸੀ ਉਹ ਥੋੜਾ ਮੈਂਟਲੀ ਤੌਰ ਤੇ ਵੀ ਬੱਚਾ ਸਟੇਬਲ ਨਹੀਂ ਸੀ ਤੇ ਕਿੰਨੀ ਮਾੜੀ ਗੱਲ ਆ ਸਾਡੇ ਸਮਾਜ ਵਾਸਤੇ ਅਸੀਂ ਫਿਰ ਰੋਲਾ ਪਾਉਂਨੇ ਆ ਉਹ ਫਲਾਨਾ ਬਾਬਾ ਸਰਸੇ ਵਾਲਾ ਉੱਥੇ ਡੇਰਾ ਬਣਾ ਰਿਹਾ ਜੀ ਬਣਾਉਣ ਨਹੀਂ ਦੇਣਾ ਜੀ ਉਹ ਫਲਾਨਾ ਦੂਜਾ ਇੱਕ ਕੋਈ ਹਰਜੀਤ ਸਿੰਘ ਬਾਬਾ ਉੱਠਿਆ ਉਹਦੇ ਤੇ ਵੀ ਰੇਪ ਰੂਪ ਦਾ ਕੇਸ ਚੱਲ ਰਿਹਾ ਹਰਜੀਤ ਸਿੰਘ ਤੇ ਉਹ ਵੀ ਇੱਥੇ ਦਿਮਾਲਾ ਜਿਹਾ ਬਣ ਕੇ ਇੱਥੇ ਮੂਰੇ ਖੰਡਾ ਲਾ ਲੈਂਦਾ ਟਿੱਕੇ ਲਾ ਲੈਂਦਾ ਉਹ ਬੰਦੇ ਦੇ ਜੇ ਤੁਸੀਂ ਗੌਰ ਨਾਲ ਤੁਸੀਂ ਚਿਹਰਾ ਦੇਖੋਗੇ ਨਾ ਉਹ ਤਾਂ ਚਿਹਰੇ ਤੇ ਉੱਤੇ ਲਿਖਿਆ ਹੈ ਹਰਜੀਤ ਸਿੰਘ ਉਹਦੇ ਬਾਬੇ ਦੇ ਵੀ ਮੈਂ ਤਾਂ ਹੈ ਸਿਰੇ ਦਾ ਦਗੜਦਲਾ ਉਹ ਸਿਰੇ ਦਾ ਦਗੜਦਲਾ ਬੰਦਾ ਗਲਤੀ ਇਹ ਤੇ ਬਾਬਿਆਂ ਨੂੰ ਬਣਾਉਂਦਾ ਕੋਣ ਕਦੀ ਜੜ ਫੜਿਆ ਕਰੋ ਹੂ ਲਾਲਾ ਹੂ ਲਾਲਾ ਨਾ ਕਰਿਆ ਕਰੋ ਜੜ ਫੜਿਆ ਕਰੋ ਇਹ ਜੇ ਬਾਬਾ ਨੂੰ ਬਣਾਉਂਦੀਆਂ ਸਾਡੀਆਂ ਬੀਬੀਆਂ ਜਦੋਂ ਚੋਲਾ ਚੱਕਦੀਆਂ ਪਿੰਡਾਂ ਤੋਂ ਬਸਤੇ ਫੜਦੀਆਂ ਬਾਬੇ ਪੁੱਛਣ ਆਲੇ ਆਏ ਜੀ ਕਿਤ ਤਵੀ ਇਤਵਾਰ ਕਰਾ ਲੇ ਜੀ ਕਿਤੇ ਨਾ ਉਹਦੇ ਬਸਚ ਮੁੰਡਾ ਨਾ ਹੋ ਜੇ ਮੁੰਡਾ ਮੇਰੇ ਵਾਸਤੇ ਰਵੇ ਮੇਰਾ ਬੰਦਾ ਮੇਰੇ ਵਾਸਤੇ ਰਵੇ ਮਤਲਬ ਇਹ ਵਸ ਬਸੋਂ ਦੇ ਚੱਕਰ ਦੇ ਵਿੱਚ ਫਿਰ ਇਹ ਬੀਬੀ ਦਸ ਘਰੇ ਜਾ ਕੇ ਕਹਿੰਗੀ ਮੈਂ ਤਾਂ ਅੜਕੇ ਫਲਾਣੇ ਬਾਬੇ ਕੋਲ ਗਈ ਸੀ ਕੁੜੇ ਐਸਾ ਤਵੀਦ ਕਰਕੇ ਦਿੱਤਾ ਨਹੀਂ ਮੇਰਾ ਤਾਂ ਪੁੱਤ ਮੇਰੀ ਮੁੱਠ ਚ ਆ ਗਿਆ ਉਹ ਬੀਬੀ ਸੁਣ ਕੇ ਅੱਛਾ ਚੱਲ ਵੀ ਉਹ ਵੀ ਝੋਲਾ ਚੱਕ ਕੇ ਉਧਰ ਨੂੰ ਸੋ ਇਹ ਜੇ ਢੋਂਗੀ ਪਠੰਗੀ ਬਾਬਿਆਂ ਨੂੰ ਅਸੀਂ ਬਣਾਉਨੇ ਆਂ ਬੀਬੀਆਂ ਸਾਡੀਆਂ ਪੁਰਾਣੀਆਂ ਅਨ ਐਜੂਕੇਟਿਡ ਨੇ ਅੱਜ ਦੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਬਹੁਤ ਰੇਅਰ ਦਿਖਣੀਆਂ ਤੁਹਾਨੂੰ ਇਹ ਜੇ ਡੇਰਿਆਂ ਤੇ ਸੋ ਜੇ ਭਾਨੇ ਸਿੱਧੂ ਤੇ ਲੱਖੇ ਸਿਧਾਣੇ ਦੇ ਸੁਧਾਰ ਕਰਨਾ ਹੈ ਨਾ ਪੰਜਾਬ ਦਾ ਜਿਹੜੇ ਮੀਆਂ ਸੁਲੇਮਾਨੀ ਮੀਆਂ ਬੰਗਾਲੀ ਜੀ ਮੀਆਂ ਸ਼ੀਆਂ ਬਸਾ ਟੈਨਾਂ ਤੇ ਤੇ ਬਸ ਸਟੈਂਡ ਤੇ ਬੋਰਡ ਲੱਗੇ ਹੁੰਦੇ ਆ ਲੱਖੇ ਸਿਧਾਣੇ ਨੂੰ ਤੇ ਭਾਨੇ ਨੂੰ ਮੈਂ ਤਾਂ ਮੰਨਾ ਲਾ ਦੇਣ ਸਾਰੇ ਬੋਰਡ ਭਜਾ ਦੇ ਨੇ ਸਾਰੇ ਬੰਗਾਲੀ ਤੰਤਰਕਾਂ ਪੰਜਾਬ ਚੋਂ ਕੱਢੋ ਗੰਦੇ ਤੰਤਰਕਾਂ ਦਾ ਭਜਾਉਣੇ ਸਾਰੇ ਜਿਹੜੇ ਗੰਦੇ ਡੇਰੇ ਵਾਲੇ ਰੇਪੀਸਟ ਆ ਪੰਜਾਬ ਚ ਜਿੱਥੇ ਵੀ ਪਤਾ ਲੱਗਦਾ ਵੀ ਆਹ ਬੰਦੇ ਨੇ ਉਹ ਬੁੜੀ ਨਾਲ ਰੇਪ ਕੀਤਾ ਛੁੱਤਰ ਪ੍ਰੇਡ ਮਾਰੋ ਤੇ ਕੱਢੋ ਪੰਜਾਬ ਤੋਂ ਬਾਹਰ ਕਰ ਸਕਦਾ ਲੱਖਾਂ ਸਦਾਨਾਂ ਤੇ ਪਾਨਾ ਸਿੱਧੋਂ ਤਾਂ ਦੇਖਾ ਨਾ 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 ਕਿਉਂਕਿ ਰੇਪੀਸ ਨੇ ਫੇਰ ਇਹਨਾਂ ਨੂੰ ਪੈਸੇ ਦਾ ਲਾਲਚ ਦੇ ਦੇਣਾ ਵੀ ਛੱਡੋ ਯਾਰ ਮੈਂ ਤੁਹਾਨੂੰ 2-3 ਲੱਖ ਦਿੰਨਾ ਐ ਤੁਸੀਂ ਮਾਮਲਾ ਦਾਫਾ ਕਰੋ ਇਹਨਾਂ ਨੇ ਉੱਥੇ ਵੀ ਗੋਜੀ ਗਰਮ ਕਰਕੇ ਘਰ ਨੂੰ ਮੁੜਿਆ ਆਉਣੀ ਆ ਮਤਲਬ ਤੁਸੀਂ ਪੁੱਠੇ ਕੰਮ ਕਰ ਰਹੇ ਹੋ ਤੁਸੀਂ ਸਹੀ ਤਰੀਕੇ ਨਾਲ ਜੇ ਪੰਜਾਬ 'ਚ ਕੰਮ ਕਰੋਗੇ ਨਾ ਸਾਡੇ ਅੱਗੇ ਲੋਕ ਵੀ ਤੁਹਾਨੂੰ ਸ਼ਾਬਾਸ਼ੀ ਦੇਣਗੇ ਤੇ ਤੁਹਾਨੂੰ ਸਟੈਂਡ ਕਰਨਗੇ ਪਰ ਜੋਰ ਜ਼ਬਰਦਸਤੀ ਭਾਨੇ ਦੀ ਵੀਡੀਓ ਮੈਂ ਸੁਣੀ ਉਹ ਵੀ ਵਾਇਰਲ ਹੋਈ ਸੀ ਜਿਹੜੇ ਏਜੰਟ ਨੂੰ ਗੰਧੀਆਂ ਗਾਲਾਂ ਕੱਢ ਰਿਹਾ ਇਹ ਉਹਦਾ ਬੋਲਣ ਦਾ ਤਰੀਕਾ ਜਦੋਂ ਦੇਖੋ ਹੁਣ ਕਾਣੇ ਨੂੰ ਫੋਟੋ 'ਚ ਆਇਆ ਹੋਊਗਾ ਇਹ ਕੋਈ ਤਰੀਕਾ ਹੈ ਮਤਲਬ ਬਦਮਾਸ਼ੀ ਦਿਖਾਣਾ ਫੁੱਟ ਜਾਣਾ ਖੜੇ ਨੂੰ ਆਇਆ ਕਰ ਦੋ ਦੈਟਸ ਅ ਰੌਂਗ ਸੋ ਪੰਜਾਬ 'ਚ ਜਿਹੜੀ ਗੁੰਡਾਗਰਦੀ ਬਦਮਾਸ਼ੀ ਪਹਿਲੇ ਸੀ ਇਹ ਤਾਂ ਹੁਣ ਭਗਵੰਤ ਮਾਨ ਦੀ ਸਰਕਾਰ ਨੇ ਖਤਮ ਕਰਨੀ ਹੈ ਜੀ ਹੌਲੀ-ਹੌਲੀ ਤਾਕੀ ਪੰਜਾਬ ਪੰਜਾਬ ਚ ਲੋਕੀ ਸਕੂਨ ਨਾਲ ਰਹਿ ਸਕਣ ਉਹਨਾਂ ਦੇ ਸਿਰ ਤੇ ਇਹ ਨਾ ਤਲਵਾਰ ਹੋਵੇ ਕਿ ਉਹ ਫਲਾਨਾ ਗੁੰਡਾ ਯਾਰ ਉਹ ਆ ਜਾਊਗਾ ਯਾਰ ਉਹ ਧੱਕੇ ਨਾਲ ਮੇਰੇ ਤੋਂ ਪੈਸੇ ਨਹੀਂ ਲੈ ਜਾਏ ਕਿਸੇ ਦੇ ਘਰ ਜਾ ਕੇ ਤੁਸੀਂ ਕਿਸੇ ਦੇ ਘਰ ਜਾ ਕੇ ਉੱਥੇ ਧਰਨੇ ਲਾਓ ਉਹਨੂੰ ਥ੍ਰੈਟਿੰਗਸ ਉਹਨੂੰ ਟ੍ਰੈਸਪਾਸਿੰਗ ਕਹਿੰਦੇ ਆ ਕੈਨੇਡਾ ਦੇ ਵਿੱਚ ਤੁਸੀਂ ਇੱਥੇ ਜਨਾਬ ਜੀ ਕਿਸੇ ਦੇ ਡਰਾਈਵਰ ਤੇ ਖੜਕੇ ਦੇਖੋ ਧਰਨਾ ਲਾ ਕੇ ਦੇਖੋ ਉਹਨੂੰ ਬੋਲ ਕੇ ਦੇਖੋ ਤੁਹਾਨੂੰ ਇੱਥੋਂ ਵੀ ਪੁਲਿਸ ਐਵੇਂ ਚੱਕ ਕੇ ਲੈ ਕੇ ਜਾਊਗੀ ਤੇ ਅੰਦਰ ਛੱਡੂਗੀ ਤਾੜੂ ਵੀ ਮੁੜ ਕੇ ਕੋਰਸ ਦਾ ਅਰਥ ਕੇਸ ਚੱਲਣਾ ਸੋ ਸੇਮ ਉਹਨਾਂ ਨੇ ਉਹੀ ਕੀਤਾ ਜੋ ਕੈਨੇਡਾ ਅਮਰੀਕਾ ਬਾਹਰ ਦੇ ਪੁਲਪੋਲਸ ਕਰਦੇ ਆ ਤੁਸੀਂ ਕਿਸੇ ਗੇਟ ਦੇ ਮੂਹਰੇ ਜਾ ਕੇ ਜੇ ਤੁਸੀਂ ਅਕੋਰਡਿੰਗ ਟੂ ਲਾਅ ਦੇਖੋ ਨਾ ਤੁਸੀਂ ਕਿਸੇ ਦੇ ਵੀ ਗੇਟ ਮੂਹਰੇ ਜਾ ਕੇ ਆ ਪੱਦਰ ਪਾਸ਼ਾ ਦਾ ਪ੍ਰਯੋਗ ਨਹੀਂ ਕਰ ਸਕਦੇ ਉਹਨੂੰ ਧਮਕੀਆਂ ਥ੍ਰੀਟਿੰਗਸ ਨਹੀਂ ਦੇ ਸਕਦੇ ਸੋ ਠੀਕ ਹੈ ਪੰਜਾਬ ਸਰਕਾਰ ਨੇ ਵਧੀਆ ਕੀਤਾ ਜੋ ਬੰਦਾ ਗੁੰਡਾਗਰਦੀ ਬਦਮਾਸ਼ੀ ਕਰੇਗਾ ਉਹਨੂੰ ਜਵਾਬ ਦੇਣਾ ਤਾਂ ਪੈਂਦਾ ਆਮ ਆਦਮੀ ਪਾਰਟੀ ਬੈਠੀ ਹੈ ਤੁਸੀਂ ਆਮ ਆਦੀ ਪਾਰਟੀ ਨਾਲ ਗੱਲ ਕਰੋ ਸੀਐਮ ਸਾਹਿਬ ਦੇ ਕੋਠੀ ਜਾਓ ਉੱਥੇ ਦੱਸੋ ਪਰ ਤੁਸੀਂ ਤਾਂ ਲੋਕਾਂ ਦੇ ਵੀ ਹੱਦ ਆ ਵੀ ਐਸੇ ਬੰਦੇ ਨੂੰ ਮਗਰ ਲੱਗੇ ਤੁਸੀਂ ਜਿਹੜੇ ਘਰਾਂ ਚ ਕਚਹਿਰੀਆਂ ਲਾਈ ਜਾ ਰਹੇ ਆ ਉਹ ਕ ਕਚਹਿਰੀ ਲਾਂਦੇ ਲਾਂਦੇ ਉਹਨੇ ਕੱਲ ਨੂੰ ਪੁੱਛਾ ਦੇਣ ਲੱਗ ਜਾਣੀਆਂ ਨੇ ਲੱਖੇ ਸਦਾਣੇ ਨੇ ਤੇ ਪਾਨੇ ਨੇ ਐਦਾਂ ਐਦਾਂ ਸੇਰਾ ਲਾ ਕੇ ਕਹਿਣਾ ਹੁਣ ਬਾਬੇ ਵੀ ਆ ਗਏ ਚਲੋ ਭਈ ਜਾ ਬਾਬੇ ਆ ਗਏ ਬਾਬੇ ਪੁੱਛਾਂ ਵਾਲੇ ਆਏ ਹੋਏ ਨੇ ਐਦਾਂ ਪੁੱਛਾ ਦੇਣਗੇ ਫਿਰ ਮੁੜ ਕੇ ਬੀਬੀਆਂ ਜਾਣੀਆਂ 10 20 30 30 ਚਲੇ ਚਾਲੀ 50 ਰੁਪਏ ਕਰਦੇ ਕਰਦੇ 10000 ਬਣ ਜਾਣਗੇ ਫਿਰ ਪ੍ਰਵਚਨ ਦੇਣ ਵੀ ਸ਼ੁਰੂ ਲੱਗ ਜਾਣਗੇ ਫਿਰ ਬਾਬੇ ਬਣ ਜਾਣਗੇ ਸੋ ਬਾਬਿਆਂ ਦੀ ਜਿਹੜੀ ਸਟਾਰਟਿੰਗ ਹੁੰਦੀ ਹੈ ਨਾ ਬਾਬਾ ਬਣਾਉਂਦੇ ਸਟਾਰਟਿੰਗ ਤੁਸੀਂ ਲੋਕ ਕਰਦੇ ਹੋ ਤੁਸੀਂ ਲੋਕ ਬਣਾਉਂਦੇ ਹੋ ਬਾਬਾ ਕੋਈ ਬਾਬਾ ਮਾਂ ਦੀ ਕੋ ਖੋਣੀ ਪੈਦਾ ਹੁੰਦਾ ਸਜਨਤਾ ਤੋਂ ਮੇਰੀ ਅਪੀਲ ਆ ਵੀ ਪਲੀਜ਼ ਐਦਾਂ ਦੇ ਕੰਮ ਛੱਡੋ